ਰਹੇ। ਫਿਰ ਦੇਖੋ ਸਤਿਗੁਰਾਂ ਨੇ ਸ਼ਬਦ ਵਰਤੇ, ਸਤਿਗੁਰ ਤੁਮ ਕੋ ਹੋਏ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਇਬਾਦਤ ਵਾਲਿਆਂ ਨਾਲ ਹੀ ਤੇਰੀ ਮੁਹੱਬਤ ਹੋਵੇ। ਕਾਪੜ ਪਤ ਪਰਮੇਸ਼ਰ ਰਾਖੀ, ਤੇ ਤੈਨੂੰ ਖੁਰਾਕ ਕੀ ਮਿਲੇ? ਭੋਜਨ ਕੀਰਤਨ ਨੀਤ ਪਰਮਾਤਮਾ ਤੈਨੂੰ ਕੀਰਤਨ ਦਾ ਭੋਜਨ ਦੇਵੇ। ਫਿਰ ਅਰਜ਼ ਸੁਣੋ, ਇਹ ਸਾਰੀ ਦੀ ਸਾਰਾ ਜਿਹੜਾ ਸ਼ਬਦ ਹੈ ਇਹ ਹੈ ਹੀ ਰੂਹਾਨੀਅਤ ਤੇ ਇਹ ਹੈ ਹੀ ਰੂਹਾਨੀ ਜੀਵਨ ਦੀ ਅਸੀਸ। ਤੇਰਾ ਕੀਰਤਨ ਭੋਜਨ ਹੋ ਜਾਏ। ਤੇ ਮੈਨੂੰ ਯਾਦ ਆਉਂਦਾ ਹੈ ਸਾਡੇ ਅਤੀ ਸਨਮਾਨਯੋਗ ਗਿਆਨੀ ਮਾਨ ਸਿੰਘ ਜੀ ਝੌਰ, ਉਹ ਇਹ ਗੱਲ ਕਹਿੰਦੇ ਹੁੰਦੇ ਸਨ, ਤੇ ਮੈਂ ਉਦੋਂ ਮੰਜੀ ਸਾਹਿਬ ਕਿਹਾ ਸੀ ਕਿ ਉਸ ਵਕਤ ਦੀ ਜਿਹੜਾ ਕਥਾ ਦਾ ਯੁੱਗ ਸੀ ਉਹ ਬੜਾ ਬੜਾ ਹੀ ਕਮਾਲ ਦਾ ਸੀ ਜੀ। ਉਹ ਖੁੱਲੀਆਂ ਗੱਲਾਂ ਕਰਦੇ ਸਨ, ਭਾਵਨਾ ਵਾਲੀ ਗੱਲ ਕਰਦੇ ਸਨ, ਪੜ੍ਹਾਈ ਬੜੀ ਸੀ ਉਹਨਾਂ ਲੋਕਾਂ ਦੀ। ਉਹਨਾਂ ਨੇ ਗੱਲ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਉਦਾਸੀਆਂ ਤੇ ਜਾਣ ਲੱਗੇ, ਤੇ ਇਹ ਉਹਨਾਂ ਦੀ ਗੱਲ ਹੈ, ਕਹਿੰਦੇ ਨੇ ਮਾਂ ਤ੍ਰਿਪਤਾ ਜੀ ਤੇ ਬੇਬੇ ਨਾਨਕੀ ਮਿਲਦੇ ਆ। ਉਂਝ ਪਹਿਲੀ ਉਦਾਸੀ ਵੇਲੇ ਮਾਂ ਬੇਬੇ ਹੀ ਤੁਰਦੇ ਨੇ, ਤੇ ਮਾਂ ਜੀ ਕਹਿੰਦੇ ਨੇ ਮਰਦਾਨਿਆਂ ਮੇਰੇ ਪੁੱਤ ਦਾ ਖਿਆਲ ਰੱਖੀ, ਆਲਸ ਨਾ ਕਰੀ, ਦੂਰ ਨਾ ਕਿਤੇ ਜਾਈਂ, ਤੇ ਜਦੋਂ ਮੇਰੇ ਪੁੱਤ ਨੂੰ ਭੁੱਖ ਲੱਗੇ, ਸਵੇਰੇ ਲੱਗੇ, ਸ਼ਾਮ ਲੱਗੇ, ਦਿਨੇ ਲੱਗੇ, ਰਾਤ ਲੱਗੇ, ਆਲਸ ਨਾ ਕਰੀ, ਮੇਰੇ ਪੁੱਤਰ ਦਾ ਭੋਜਨ ਤਿਆਰ ਕਰਨ ਵਾਸਤੇ ਉਸੇ ਵਕਤ ਨਾਲ ਬਹਿ ਜਾਈਂ। ਉਹ ਕਹਿੰਦਾ ਮਾਂ ਜੀ ਮੈਂ ਤਾਂ ਰੋਟੀ ਕਦੀ ਪਕਾਈ ਨਹੀਂ, ਮੈਂ ਤਾਂ ਭੋਜਨ ਕਦੀ ਬਣਾਇਆ ਨਹੀਂ, ਤੇ ਤੁਸੀਂ ਕਹਿ ਰਹੇ ਹੋ ਕਿ ਮੇਰੇ ਪੁੱਤ ਨੂੰ ਜਦੋਂ ਭੁੱਖ ਲੱਗੇ, ਜਦੋਂ ਚਿੱਤ ਕਰੇ ਉਦੋਂ ਭੋਜਨ ਕਰ ਤਿਆਰ ਨਾਲ ਕਰਾ ਦੀ। ਮਾਂ ਮੈਂ ਸਿੱਖਿਆ ਹੀ ਨਹੀਂ, ਮੈਂ ਤਾਂ ਚੌਂਕੇ 'ਚ ਗਿਆ ਹੀ ਨਹੀਂ। ਕਹਿਣ ਲੱਗੀ ਵੇ ਮੇਰੇ ਪੁੱਤਰਾ, ਮੇਰੇ ਪੁੱਤ ਨੂੰ ਭੁੱਖ ਲੱਗਦਾ ਰੱਬ ਦੇ ਕੀਰਤਨ ਦਾ, ਆਲਸ ਨਾ ਕਰੀ, ਜਦੋਂ ਮੇਰਾ ਪੁੱਤਰ ਆਵਾਜ਼ ਮਾਰੇ ਉਦੋਂ ਤੂੰ ਕੀਰਤਨ ਦੇ ਭੋਜਨ ਤਿਆਰ ਕਰ ਲਈ, ਨਾਲ ਰਬਾਬ ਛੇੜ ਦੇਵੀਂ। ਤੇ ਮੈਂ ਸੱਚ ਕਹਿਣਾ, ਇਹ ਸ਼ਬਦ ਕੇਵਲ ਮਾਂ ਦੇ ਨਹੀਂ, ਗੁਰੂ ਨਾਨਕ ਪ੍ਰਕਾਸ਼ ਵੀ ਜਦੋਂ ਭਾਈ ਮਰਦਾਨਾ ਜੀ ਨੂੰ ਕੌਡਾ ਪਕੜ ਲੈਂਦਾ ਹੈ ਤੇ ਮਹਾਰਾਜ ਜੀ ਉਹ ਪੁਕਾਰਦਾ। ਤੇ ਮੈਂ ਇੱਕ ਵਾਰੀ ਇੱਥੇ ਕਿਹਾ ਸੀ ਗੁਰਮੁਖੋ, ਮੈਂ ਆਪਣੀ ਗੱਲ ਕਰ ਰਿਹਾ, ਮੈਂ ਨਲਾਇਕ ਹੋ ਸਕਣਾ, ਮੈਂ ਗਲਤੀਆਂ ਕਰ ਸਕਣਾ, ਪਰ ਸੱਚੀ ਇਹ ਵੀ ਜਿਹਨੂੰ ਮੈਂ ਆਪਣਾ ਗੁਰੂ ਮੰਨੀ ਬੈਠਾ ਨਾ, ਉਹ ਮੈਨੂੰ ਜ਼ਰੂਰ ਸਾਂਭੇਗਾ। ਇਹ ਮੇਰੀ ਬੇਨਤੀ ਹੈ, ਇੰਨਾ ਭਰੋਸਾ ਹੈ। ਭਗਤਹੀਨ ਨਾਨਕ ਜੇ ਹੋਏਗਾ ਤਾਂ ਖਸਮੈ ਨਾ ਹੋਣਾ ਜਾਈ। ਮੈਂ ਭਗਤੀ ਤੋਂ ਹੀਣਾ ਹੋ ਸਕਣਾ, ਪਰ ਜਿਹੜੇ ਖਸਮਾਂ ਤੇਰਾ ਨਾਮ ਮੇਰੇ ਨਾਲ ਜੁੜ ਗਿਆ, ਤੂੰ ਥੋੜਾ ਕਿਤੇ ਜਾ ਸਕਣਾ। ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਤਾਰੇ। ਸਮਝ ਗਏ ਨਹੀਂ? ਖਸਮ ਪੁਣੇ ਦੀ ਲਾਜ ਰੱਖਦਾ। ਹੁਣ ਭਾਈ ਮਰਦਾਨਾ ਜੀ ਨੂੰ ਕੌਡੇ ਨੇ ਪਕੜ ਲਿਆ, ਉਹਨੇ ਕੀਤਾ ਫਿਰ ਆਪਣੇ ਮੁਰਸ਼ਿਦ ਨੂੰ ਚੇਤੇ, ਬਾਬਾ ਜੀ ਨੂੰ ਯਾਦ ਕਰਦਾ। ਤੇ ਸਤਿਗੁਰੂ ਭਾਈ ਬਾਲਾ ਜੀ ਨੂੰ ਕਹਿੰਦੇ ਆ ਕਿ ਮਰਦਾਨਾ ਮੁਸੀਬਤ 'ਚ ਫਸ ਗਿਆ। ਭਾਈ ਸਾਹਿਬ ਬਾਰੇ, ਭਾਈ ਮਰਦਾਨੇ ਨੂੰ ਮੁਸੀਬਤ ਨੇ ਘੇਰ ਲਿਆ, ਉਹ ਰਾਖਸ਼ ਨੇ ਪਕੜ ਲਿਆ ਉਹਨੂੰ।
ਤੇ ਉਹ ਸਾਨੂੰ ਯਾਦ ਪਿਆ ਕਰਦਾ, ਚੱਲ ਚੱਲੀਏ। ਭਾਈ ਬਾਲਾ ਜੀ ਅੱਗੋਂ ਕਹਿੰਦੇ ਹੁਣ ਫਸਿਆ ਰਹਿਣ ਦਿਓ ਜੀ, ਇਹ ਵੀ ਰੋਜ਼ ਤੰਗ ਕਰਦਾ ਰਹਿੰਦਾ ਸੀ, ਥੋੜ੍ਹੀ ਜਿਹੀ ਗੱਲ ਹੁੰਦੀ ਸੀ, ਇਹਨੂੰ ਰਹਿਣ ਦਿਓ। ਅੱਗੇ ਮਹਾਰਾਜ ਜਿਹੜੇ ਸ਼ਬਦ ਕਹਿੰਦੇ ਆ ਭਾਈ ਬਾਲਾ ਜੀ ਨੂੰ, ਉਹ ਸੁਣਨ ਵਾਲੇ ਨੇ, ਕਹਿੰਦੇ ਨੇ ਭਾਈ ਬਾਲਾ ਮੈਂ ਉਹਨੂੰ ਛੱਡ ਨਹੀਂ ਸਕਦਾ, ਉਹਦੇ ਤੋਂ ਬਿਨਾਂ ਮੇਰਾ ਸਰਨਾ ਵੀ ਕੋਈ ਨਹੀਂ। ਤੇ ਇਹ ਵੀ ਸੱਚ ਹੈ ਭਾਈ ਮਰਦਾਨੇ ਜੀ ਦੇ ਸਰੀਰ ਛੱਡਣ ਤੋਂ ਬਾਅਦ ਬਾਬਾ ਜੀ ਬਾਹਰ ਉਦਾਸੀਆਂ ਤੇ ਵੀ ਨਹੀਂ ਗਏ। ਕਹਿਣ ਲੱਗੇ ਮੈਂ ਛੱਡ ਨਹੀਂ ਸਕਦਾ। ਕਿਉਂ ਜੀ? ਉਹ ਤਾਂ ਕਈ ਵਾਰੀ ਅੱਗੋਂ ਬੋਲ ਵੀ ਪੈਂਦੇ ਨੇ, ਭਾਈ ਸਾਹਿਬ ਪਿਆਰ ਕਰਦੇ ਸਨ, ਤੇ ਛੱਡੋ ਪਰਾਂ ਹੁਣ। ਅੱਗੋਂ ਬਾਬਾ ਜੀ ਦੇ ਨਾਲੇ ਉੱਠ ਪਏ ਸਤਿਗੁਰੂ ਤੇ ਨਾਲੇ ਭਾਈ ਬਾਲਾ ਜੀ ਨੂੰ ਕਹਿੰਦੇ ਨੇ, ਭਾਈ ਬਾਲਾ ਜਿਹਦੇ ਮੈਂ ਇੱਕ ਵਾਰੀ ਬਾਂਹ ਪਕੜ ਲਵਾਂ ਉਹ ਭਾਵੇਂ ਛੱਡ ਕੇ ਚਲਾ ਜਾਏ, ਨਾ ਮੈਂ ਇੱਥੇ ਬਾਂਹ ਛੱਡਣਾ ਨਾ ਰੱਬ ਦੀ ਦਰਗਾਹ ਵਿੱਚ ਛੱਡਦਾ, ਮੈਂ ਉਹਦੀ ਬਾਂਹ ਪਕੜੀ ਹੈ। ਉੱਥੇ ਸ਼ਬਦ ਨੇ ਬਾਲਾ ਭੁਜਾ ਗਏ ਕੀ ਲਾਜਾ, ਪੁਨ ਆਪਣਾ ਹੈ ਉਸ ਸੰਗ ਕਾਜਾ, ਨਿਤਾ ਪ੍ਰਤੀ ਰਬਾਬ ਜਾਵੇ, ਕਰ ਸੰਗੀਤ ਉਹ ਮੋਹਿ ਰਜਾਵੇ। ਉਹ ਸੰਗੀਤ ਕਰਦਾ ਤੇ ਤਾਂ ਮੈਂ ਰੱਜਣਾ ਵਾਂ, ਜੇ ਉਹ ਤਿਆਰ ਨਾ ਕਰੇ ਤੇ ਮੇਰੇ ਅੰਦਰ ਦੀ ਤ੍ਰਿਪਤੀ ਨਹੀਂ ਹੋ ਸਕਦੀ। ਮੈਂ ਆਪ ਨੂੰ ਬੇਨਤੀ ਕਰਾਂ, ਮਾਂ ਜੀ ਕਹਿ ਰਹੇ ਨੇ ਪੁੱਤਰ ਲੋਕੀ ਰੋਟੀ ਖਾਂਦੇ ਆ, ਤੇਰੀ ਖੁਰਾਕ ਜਿਵੇਂ ਭੋਜਨ ਤੋਂ ਬਿਨਾਂ ਨਹੀਂ ਬੰਦਾ ਰਹਿੰਦਾ, ਤੂੰ ਕੀਰਤਨ ਤੋਂ ਬਿਨਾਂ ਨਾ ਰਹੀਂ। ਪੱਤ ਦਾ ਕੱਪੜਾ ਹੋਵੇ, ਪਰਮਾਤਮਾ ਦੇ ਨਾਮ ਦਾ ਕੀਰਤਨ ਭੋਜਨ ਹੋਵੇ, ਰੱਬ ਦੇ ਸੰਤਾਂ ਨਾਲ ਤੇਰੀ ਮੁਹੱਬਤ ਹੋਵੇ। ਫਿਰ ਬੇਨਤੀ, ਸਤਿਗੁਰ ਤੁਮ ਕੋ ਹੋਏ ਦਿਆਲਾ, ਸੰਤ ਸੰਗ ਤੇਰੀ ਪ੍ਰੀਤ, ਕਾਪੜ ਪਤ ਪਰਮੇਸ਼ਰ ਰਾਖੀ, ਭੋਜਨ ਕੀਰਤਨ ਨੀਤ। ਹੁਣ ਅਗਲਾ ਸ਼ਬਦ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਮੈਂ ਫਿਰ ਬੇਨਤੀ ਕਰਾਂਗਾ, ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਹਰ ਸਿਮਰਤ ਆਨੰਦ ਅਨੰਤਾ। ਤੂੰ ਇੱਕ ਘੜੀ ਨਹੀਂ ਸਦੀਵ ਕਾਲ ਲਈ ਜਿਵੇਂ ਤੂੰ ਅੰਮ੍ਰਿਤ ਨੂੰ ਪੀ। ਇੱਥੇ ਮੈਂ ਆਪ ਨੂੰ ਹੁਣ ਬੇਨਤੀ ਕਰਨ ਲੱਗਾ, ਅਸੀਂ ਅੱਜ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ। ਬਾਬਾ ਫਤਿਹ ਸਿੰਘ ਜੀ ਦਾ ਜਨਮ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਸਨਮਾਨਯੋਗ ਮਾਤਾ ਜੀਤੋ ਜੀ ਦੀ ਕੁੱਖ ਤੋਂ ਹੋਇਆ ਹੈ। ਬਾਬਾ ਫਤਿਹ ਸਿੰਘ ਜੀ ਉਹਨਾਂ ਤੋਂ ਪਹਿਲਾਂ ਹਜ਼ੂਰ ਦੇ ਤਿੰਨ ਸਾਹਿਬਜ਼ਾਦੇ ਨੇ, ਆਪਾਂ ਸਾਰੇ ਜਾਣਦੇ। ਸਾਹਿਬਜ਼ਾਦੇ ਦਾ ਵੈਸੇ ਲਫ਼ਜ਼ੀ ਅਰਥ ਹੁੰਦਾ ਬਾਦਸ਼ਾਹ ਦਾ ਪੁੱਤਰ, ਬਾਦਸ਼ਾਹ ਦਾ ਬੇਟਾ। ਬਾਬਾ ਅਜੀਤ ਸਿੰਘ ਜੀ ਦਾ ਜਨਮ ਮਾਤਾ ਸੁੰਦਰੀ ਜੀ ਦੀ ਕੁੱਖ ਤੋਂ ਪੌਂਟਾ ਸਾਹਿਬ ਦੀ ਧਰਤੀ ਤੇ ਹੋਇਆ। ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਇਹਨਾਂ ਦਾ ਜਨਮ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਾਤਾ ਜੀਤੋ ਜੀ ਦੀ ਕੁੱਖ ਤੋਂ ਹੋਇਆ ਹੈ। ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਆ।
ਮਾਤਾ ਜੀਤੋ ਜੀ ਇਹਨਾਂ ਨੂੰ ਜਨਮ ਦੇਣ ਤੋਂ ਬਾਅਦ, ਅੰਮ੍ਰਿਤ ਸੰਚਾਰ ਤੋਂ ਬਾਅਦ, ਜੋ ਸਾਡੇ ਕੋਲ ਸਾਡੀ ਪਰੰਪਰਾ ਇਤਿਹਾਸ ਦੱਸਦਾ, ਉਹ ਅਕਾਲ ਚਲਾਣਾ ਕਰ ਜਾਂਦੇ ਆ। ਕੱਲ੍ਹ ਵੀ ਮੈਂ ਆਪ ਜੀ ਨੂੰ ਬੇਨਤੀ ਕੀਤੀ ਸੀ ਕਿ ਮਾਤਾ ਜੀ ਦੇ ਚਲਾਣੇ ਤੋਂ ਬਾਅਦ ਮਾਤ ਗੁਜਰੀ ਜੀ ਨੇ ਬਾਬਾ ਫਤਿਹ ਸਿੰਘ ਦੀ ਪਰਵਰਿਸ਼, ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜ਼ਿਆਦਾ ਸਮਾਂ ਦਾਦੀ ਦੇ ਕੋਲ ਹੀ ਰਹੇ ਤੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਜ਼ਿਆਦਾ ਪਿਤਾ ਜੀ ਦੇ ਨੇੜੇ ਰਹੇ। ਮਾਤਾ ਗੁਜਰੀ ਜੀ ਨੇ ਇਸ ਬੱਚੇ ਦੀ ਪਰਵਰਿਸ਼ ਸ਼ੁਰੂ ਬਾਬਾ ਜੀ ਦੀ ਸ਼ੁਰੂ ਕਰ ਦਿੱਤੀ। ਹੁਣ ਜਿਹੜਾ ਅਸੀਂ ਲਫ਼ਜ਼ ਬਾਬਾ ਵਰਤਨੇ ਆ ਜੀ, ਅੱਜ ਮੈਂ ਸੱਚੀ ਲੱਭ ਰਿਹਾ ਸੀ ਵੀ ਉਂਝ ਵੈਸੇ ਪਰਸ਼ੀਅਨ ਦਾ ਸ਼ਬਦ ਹੈ ਬਾਬਾ, ਬਾਬਾ ਸਾਰੇ ਕਹਿੰਦੇ ਆ ਬਾਬਾ ਦਾ ਅਰਥ ਦਾਦਾ, ਬਾਬਾ ਦਾ ਅਰਥ, ਉਂਝ ਫਿਰ ਵੀ ਬੇਨਤੀ ਜੇ ਇਹ ਅਸਲ 'ਚ ਲਫ਼ਜ਼ ਤੁਰਕੀ ਤੋਂ ਆਉਂਦਾ ਬਾਬਾ, ਬਾਬਾ ਦਾ ਅਰਥ ਦਾਦਾ, ਬਾਬਾ ਦਾ ਅਰਥ ਵੱਡਾ। ਜਦੋਂ ਅੰਮ੍ਰਿਤ ਸੰਚਾਰ ਹੋ ਗਿਆ ਨਾ, ਜਦੋਂ ਸਾਰੇ ਅੰਮ੍ਰਿਤ ਛਕ ਰਹੇ, 80,000 ਦਾ ਜ਼ਿਕਰ ਹੈ, ਉਸ ਵਕਤ ਮਾਤਾ ਸੁੰਦਰੀ ਜੀ ਤੇ ਮਾਤਾ ਗੁਜਰੀ ਜੀ, ਜੋ ਆਪ ਜੀ ਨੇ ਮਾਤਾ ਗੁਜਰ ਕੌਰ ਜੀ ਲਿਖਿਆ, ਇਹ ਲਿਖਤ ਹੈ ਡਾਕਟਰ ਨੇਕੀ ਸਾਹਿਬ ਦੀ, ਕਿੱਥੋਂ ਲਿਆ? ਉਹ ਕਹਿੰਦੇ ਨੇ ਬਾਬਾ ਜ਼ੋਰਾਵਰ ਸਿੰਘ ਜੀ ਛੋਟੇ ਨੇ ਤੇ ਮਾਤਾ ਗੁਜਰੀ ਜੀ ਕਹਿੰਦੇ ਪੁੱਤਰ ਤੂੰ ਅੰਮ੍ਰਿਤ ਛਕ ਲੈ। ਉਹ ਤਿਆਰ ਨੇ, 4 ਸਾਲ ਦੀ ਉਮਰ ਦੱਸਦੇ ਨੇ, 4-5 ਸਾਲ ਦੀ, ਇਹ 4 ਸਾਲ ਦੀ, 3, 3.5 ਇਸ ਤਰ੍ਹਾਂ ਵੀ ਤੂੰ ਅੰਮ੍ਰਿਤ ਛਕ ਲੈ, ਤੇ ਉਹ ਤਿਆਰ ਹੋ ਗਏ। ਮਾਤਾ ਸੁੰਦਰੀ ਜੀ ਕਹਿੰਦੇ ਆ ਕਿ ਮਾਂ ਜੀ ਇਹ ਤਾਂ ਜੇ ਛੋਟੇ ਨੇ, ਇਹ ਬੱਚੇ ਨੇ। ਤੇ ਅੱਗੋਂ ਮਾਤਾ ਗੁਜਰੀ ਜੀ ਉੱਤਰ ਦਿੰਦੇ ਆ, ਨਹੀਂ ਪੁੱਤਰ ਇਹ ਛੋਟਾ ਨਹੀਂ, ਇਹ ਤਾਂ ਸਾਡਾ ਬਾਬਾ ਹੈ, ਇਹ ਬਜ਼ੁਰਗ ਹੈ, ਇਹ ਬਾਬਾ ਹੈ, ਇਹ ਆਤਮਿਕ ਅਵਸਥਾ ਵਾਲਾ ਬਹੁਤ ਉੱਚਾ ਮਹਾਂਪੁਰਖ ਹੈ। ਤੇ ਮੇਰੇ ਮਨ ਚ ਅੱਜ ਆਇਆ ਵੀ ਦੇਖੋ ਇਹ ਸ਼ਬਦ ਵੀ ਸਤਿਕਾਰਯੋਗ ਮਾਤਾ ਗੁਜਰੀ ਜੀ ਨੇ ਹੀ ਦਿੱਤਾ ਹੈ। ਉਹਨਾਂ ਦੇ ਕਥਨ ਮੁਤਾਬਕ ਬਾਬਾ ਸ਼ਬਦ ਦਾ ਅਰਥ ਮੈਂ ਕੀਤਾ ਬਹੁਤ ਵੱਡਾ। ਬਾਬਾ ਫਤਿਹ ਸਿੰਘ ਜੀ ਉਹਨਾਂ ਦੀ ਪਰਵਰਿਸ਼ ਅਨੰਦਪੁਰ ਹੋਈ, ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਗਏ। ਹੁਣੇ ਜਿਹੜਾ ਜ਼ਿਕਰ ਭਾਈ ਸਾਹਿਬ ਵੀ ਇੱਥੋਂ ਦੇ ਕਰਕੇ ਗਏ ਕਿ guru gobind singh ji ਕੋਲ ਬੈਠਦੇ ਨੇ ਸਾਹਿਬਜ਼ਾਦੇ, ਰਾਤ ਨੂੰ ਮਾਤਾ ਗੁਜਰੀ ਜੀ ਦੇ ਕੋਲ ਹੀ ਰਹਿੰਦੇ ਆ। ਇੱਕ ਦਿਨ ਕੀ ਹੋਇਆ, ਜਿਹੜੀ ਅਸੀਂ ਘਟਨਾ ਪੜ੍ਹ ਰਹੇ ਸਾਂ ਕਿ ਦਮਾਲਾ ਬੰਨ੍ਹ ਲਿਆ। ਅਸਲ 'ਚ ਇਹਦੀਆਂ ਦੋ ਰਵਾਇਤਾਂ ਨੇ ਜੀ, ਨਿਹੰਗ ਸਿੰਘ ਬੈਠੇ ਹੋਏ ਆ। ਇੱਕ ਹੈ ਕਿ ਸਾਹਿਬਜ਼ਾਦੇ ਖੇਡਦੇ ਪਏ ਸਨ ਤੇ ਬਾਬਾ ਫਤਿਹ ਸਿੰਘ ਜੀ ਵਿੱਚ ਆ ਕੇ ਖੇਡਣ ਲੱਗ ਪਏ। ਮਾਤਾ ਜੀਤੋ ਜੀ ਅਕਾਲ ਚਲਾਣਾ ਕਰ ਚੁੱਕੇ ਆ, ਮਾਤਾ ਗੁਜਰੀ ਜੀ ਦੀ ਨਿਗਰਾਨੀ 'ਚ ਰਹਿੰਦੇ ਆ। ਉਹ ਜਦੋਂ ਖੇਡਣ ਲੱਗੇ, ਉਹਨਾਂ ਨੇ ਚੁੱਕ ਕੇ ਕਿਹਾ ਨਹੀਂ ਜੀ ਤੁਸੀਂ ਛੋਟੇ ਹੋ। ਉਹ ਅੰਦਰ ਗਏ, ਉਹਨਾਂ ਨੇ ਦਮਾਲਾ ਸਜਾਉਣਾ ਸ਼ੁਰੂ ਕਰ ਦਿੱਤਾ। ਇੱਕ ਸਜਾ, ਦੋ ਸਜਾ, ਉਹ ਕਹਿੰਦੇ ਤਿੰਨ ਸਜਾ ਦਿੱਤੇ।
ਤਿੰਨ ਸਜਾਏ ਬਾਹਰ ਨਿਕਲੇ ਤੇ ਆਵਾਜ਼ ਦੇ ਕੇ ਕਹਿੰਦੇ ਆ, ਦੇਖੋ ਮੇਰੇ ਸੀਸ ਤੇ ਸਜਿਆ ਹੋਇਆ ਦਮਾਲਾ ਸਭ ਤੋਂ ਵੱਡਾ ਹੈ, ਮੈਂ ਵੱਡਾ। ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਆ ਗਏ। ਉਹਨਾਂ ਨੇ ਉਸੇ ਤਰ੍ਹਾਂ ਹੀ ਦਮਾਲਾ ਸਜਾਇਆ ਤੇ ਘੁੱਟ ਕੇ ਸੀਨੇ ਨਾਲ ਲਾ ਕੇ, ਪੁੱਤ ਤੂੰ ਬਹੁਤ ਵੱਡਾ ਹੈ, ਤੂੰ ਬਹੁਤ ਵੱਡਾ ਹੈ, ਛੋਟਾ ਨਹੀਂ। ਗੁਰਮੁਖੋ, ਉਸੇ ਤਰ੍ਹਾਂ ਉਹ ਨੀਲਾ ਬਾਣਾ ਪਾਇਆ, ਨੀਲਾ ਦਸਤਾਰਾ ਸਜਾਇਆ। ਫਿਰ ਭਾਈ ਉਦੈ ਸਿੰਘ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ, ਧਿਆਨ ਨਾਲ ਮੇਰੀ ਬੇਨਤੀ ਸੁਣੀ ਜਾਓ। ਭਾਈ ਉਦੈ ਸਿੰਘ, ਭਾਈ ਈਸ਼ਰ ਸਿੰਘ, ਭਾਈ ਦੇਵਾ ਸਿੰਘ, ਭਾਈ ਟਹਿਲ ਸਿੰਘ, ਭਾਈ ਸੁਲੱਖਣ ਸਿੰਘ, ਪੰਜਾਂ ਸਿੰਘਾਂ ਨੂੰ ਨੀਲੇ ਬਸਤਰ ਬਣਾ ਪਾ ਕੇ ਕਹਿ ਦਿੱਤਾ ਬਾਬਾ ਫਤਿਹ ਸਿੰਘ ਬਾਰੇ, ਇਹ ਮੇਰੇ ਪੁੱਤ ਦਾ ਇੱਕ ਨਿਹੰਗ ਸਿੰਘਾਂ ਦਾ ਪੰਥ ਹੈ। ਮੈਂ ਬੇਨਤੀ ਕਰਾਂ ਦੂਸਰੇ ਨਿਹੰਗ ਸਿੰਘ, ਇਹ ਰਵਾਇਤ ਹੈ ਕਿ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਜਦੋਂ ਹਜ਼ੂਰ ਉੱਚ ਦੇ ਪੀਰ ਬਣੇ ਆ ਤੇ ਉਹ ਨੀਲੇ ਕੱਪੜੇ ਸਾਰੇ ਸੱਟੀ ਗਏ। ਉਹ ਇੱਕ ਨੀਲ ਬਸਤਰ ਭਾਈ ਸਾਹਿਬ ਭਾਈ ਮਾਨ ਸਿੰਘ ਜੀ ਨੇ ਆਪਣੀ ਦਸਤਾਰ ਦੇ ਉੱਤੇ ਸਜਾ ਲਿਆ। ਉਂਝ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭਾ ਨੇ ਜਦੋਂ ਬਾਬਾ ਜੀ ਬਾਰੇ ਲਿਖਿਆ ਹੈ, ਉਹਨਾਂ ਨੇ ਇਹ ਲਿਖਿਆ ਹੈ ਕਿ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਜਿੱਦਣ ਉਹ ਉੱਚਾ ਦਮਾਲੜਾ ਸਜਾ ਕੇ ਆਏ ਤੇ ਸਤਿਗੁਰਾਂ ਨੇ ਪਿਆਰ ਕੀਤਾ ਤੇ ਉਸੇ ਵਕਤ ਉਹਨਾਂ ਦੇ ਸਾਹਮਣੇ ਪੰਜ ਸਿੰਘ ਜਿਹੜੇ ਉਹਨਾਂ ਦੀ ਤਾਬਿਆ ਬਿਠਾ ਦਿੱਤੇ ਗਏ। ਮੈਂ ਬੇਨਤੀ ਕਰਾਂਗਾ ਬਾਬਾ ਫਤਿਹ ਸਿੰਘ ਜੀ, ਉਹਨਾਂ ਦਾ ਸ਼ੁਰੂਆਤ ਅਨੰਦਪੁਰ ਸਾਹਿਬ ਹੈ, 7 ਸਾਲ ਦੀ ਉਮਰ ਹੈ। ਮੈਂ ਕਿਹਾ ਵਧਾਈ ਤੁਹਾਨੂੰ ਸਭ ਨੂੰ, ਪਰ ਯਾਦ ਰੱਖਿਓ ਇੱਥੇ ਲੋਕ ਜੰਮਦੇ ਨੇ ਤੇ ਵਧਾਈਆਂ ਮਿਲਦੀਆਂ ਨੇ, ਤੁਰ ਜਾਂਦੇ ਨੇ ਤੇ ਸੋਗ ਪੈਂਦੇ ਆ। ਯਾਦ ਰੱਖਿਓ ਇਹ ਉਹ ਸੂਰਮੇ ਨੇ ਜਿਨ੍ਹਾਂ ਦਾ ਜਨਮ ਵੀ ਵਧਾਈ ਹੈ ਤੇ ਜਿਨ੍ਹਾਂ ਦੀ ਸ਼ਹਾਦਤ ਵੀ ਵਧਾਈ ਹੈ। ਆਗਿਆ ਮਿਲੇ ਵਧਾਈ ਹੈ। ਬਾਬਾ ਫਤਿਹ ਸਿੰਘ ਜੀ 7 ਸਾਲ ਦੀ ਉਮਰ 'ਚ ਅਸੀਂ ਸਾਰੇ ਕਥਾ ਕਰ ਰਹੇ ਹਾਂ ਕਿ ਇਹਨੇ ਸ਼ਹਾਦਤ ਦਾ ਜਾਮ ਪੀਤਾ। ਹੁਣ ਮੈਂ ਜਿਹੜੀ ਬੇਨਤੀ ਆਪ ਨੂੰ ਕਰਨ ਲੱਗਾ ਵੀ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਉਹ ਸਦਾ ਚਿਰ ਜੀਵਨ ਕੀ ਹੈ? ਫਿਜ਼ੀਕਲ ਤੌਰ ਤੇ ਜਿਨ੍ਹਾਂ ਅੰਮ੍ਰਿਤ ਛਕਿਆ ਉਹ ਵੀ ਚਲੇ ਗਏ ਜੀ। ਅਸੀਂ ਸਾਹਿਬਜ਼ਾਦਿਆਂ ਦੀ ਨੀਹਾਂ ਦੇ ਸਦਾ ਚਿਰ ਜੀਵੀ ਰੂਹਾਨੀ ਜੀਵਨ ਉਹ ਵੇ ਕਿ ਜਿੰਨੀ ਦੇਰ ਤੱਕ ਉਹ ਦੋਏ ਉਹ ਕਾਇਆ ਵਰਤਦੀ ਰਹੀ, ਉਸ ਕਾਇਆ ਨੇ ਜੋ ਕੁਝ ਇਸ ਸੰਸਾਰ 'ਚ ਥੋੜੇ ਸਮੇਂ 'ਚ ਕਾਰਨਾਮਾ ਕਰ ਦਿੱਤਾ, ਉਹ ਕੀਤਾ ਹੋਇਆ ਕਾਰਨਾਮਾ ਕੌਮ ਦੇ ਧੁਰ ਅੰਦਰ ਵਸ ਗਿਆ ਤੇ ਸੱਚ ਇਹ ਵੇ ਉਹ ਸਦੀਵ ਕਾਲ ਵਾਸਤੇ ਜੀਵਤ ਹੈ। ਇਹਨੂੰ ਫਿਰ ਮੇਰੀ ਬੇਨਤੀ ਨੂੰ ਧਿਆਨ ਨਾਲ ਸੁਣਿਓ, ਮੈਂ ਰਿਪੀਟ ਕਰਨ ਲੱਗਾ। ਸਦਾ ਚਿਰ ਜੀਵਤ ਦਾ ਅਰਥ ਇਹ ਨਹੀਂ ਕਿ ਕਿਸੇ ਦੀ ਯਾਦਗਾਰ ਬਣ ਗਈ ਵੀ ਇਹ ਸਦਾ ਲਈ ਜਿੰਦਾ ਹੋ ਗਿਆ ਜੀ, ਇਹ ਇਸ ਦੇ ਨਾਂ ਤਾਂ ਹਾਲ ਬਣ ਗਿਆ, ਜਿੰਦਾ ਹੋ ਗਿਆ। ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦੇਣੀਆਂ ਸਿਰਫ। ਲਾਹੌਰ ਦੀ ਧਰਤੀ ਹੈ, ਦੋ ਵੀ ਘਟਨਾਵਾਂ ਲਾਹੌਰ ਦੀਆਂ ਨੇ। ਪਿਓ ਬਹੁਤ ਵਿਦਵਾਨ ਹੈ, ਬੜੇ ਵਿਦਵਾਨ ਨੇ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ।
ਅੱਗੋਂ ਪੁੱਤਰ ਉਹਨਾਂ ਦਾ ਸ਼ਾਬਾਸ਼ ਸਿੰਘ ਵੀ ਬਹੁਤ ਵਿਦਵਾਨ ਹੈ, ਪਰ ਜਦੋਂ ਕਾਜ਼ੀ ਜਿਹੜਾ ਹੈ ਉਹ ਭਾਈ ਸ਼ਾਬਾਸ਼ ਸਿੰਘ ਦੀ ਦਾ ਸੁਹੱਪਣ ਦੇਖ ਕੇ, ਉਹਦੀ ਲਿਆਕਤ ਦੇਖ ਕੇ, ਉਹਦੀ ਵਿਦਵਤਾ ਦੇਖ ਕੇ ਅੰਦਰੋਂ ਬੇਈਮਾਨ ਹੋ ਗਿਆ। ਉਹਦੇ ਮਨ ਸੀ ਇਹ ਸੀ ਵੀ ਮੈਂ ਆਪਣੀ ਬੇਟੀ ਦਾ ਰਿਸ਼ਤਾ ਇਹਦੇ ਨਾਲ ਕਰਾਂ। ਉਹਨੇ ਮਨਾਉਣ ਦਾ ਯਤਨ ਕੀਤਾ, ਭਾਈ ਸਾਹਿਬ ਜੀ ਦੇ ਬੇਟੇ ਨੇ ਇਨਕਾਰ ਕਰ ਦਿੱਤਾ। ਉਹਨਾਂ ਨੇ ਊਂਝ ਲਾ ਦਿੱਤੀ ਵੀ ਇਹਨਾਂ ਨੇ ਇਸਲਾਮ ਬਾਰੇ, ਮੁਹੰਮਦ ਸਾਹਿਬ ਜੀ ਬਾਰੇ ਜੋ ਕੁਝ ਕਿਹਾ ਇਹਨਾਂ ਗਲਤ ਕਿਹਾ ਹੈ। ਦੋਨੇ ਬਾਪ ਬੇਟੇ ਨੂੰ ਚਰਖੜੀ ਤੇ ਚਾੜਿਆ ਗਿਆ। ਮੈਂ ਆਪ ਨੂੰ ਬੇਨਤੀ ਜਿਹੜੀ ਕਰਨ ਲੱਗਾ, ਇਹ ਜੀਵਨ ਕੀ ਹੈ ਜਿਹੜਾ ਜਨਮ ਦਿਨ ਮਨਾਣੇ ਪਏ, ਇੱਕ ਚਿਣਗ ਹੈ ਪਿਆਰਿਓ। ਇਹ 7 ਸਾਲ ਦੀ ਉਮਰ ਤੱਕ ਮੈਂ ਕਥਾ ਕਰਕੇ ਕਹਾਂਗਾ ਸ਼ਹਾਦਤ ਹੋ ਗਈ, ਇੱਥੇ ਸੰਸਕਾਰ ਹੋਇਆ ਨਹੀਂ ਪਿਆਰਿਓ। 7 ਸਾਲ ਤੋਂ ਬਾਅਦ, 9 ਸਾਲ ਤੋਂ ਬਾਅਦ ਉਸ ਜੀਵਨ ਦੇ ਵਿੱਚੋਂ ਜਿਸ ਜੀਵਨ ਦਾ ਪ੍ਰਵਾਹ ਚੱਲਿਆ, ਉਹ ਜੀਵਨ ਦਾ ਪ੍ਰਵਾਹ ਅੱਜ ਵੀ ਸਿੱਖ ਨੌਜਵਾਨੀ ਦੇ ਵਿੱਚ ਹੈ। ਦੋਨਾਂ ਨੂੰ ਚਰਖੜੀ ਤੇ ਚਾੜ ਦਿੱਤਾ। ਚਰਖੜੀ ਤੇ ਘੁਮਾਉਣ ਤੋਂ ਬਾਅਦ ਭਾਈ ਸ਼ਬੇਗ ਸਿੰਘ ਜੀ ਨੂੰ ਇੱਕ ਪਾਸੇ ਕਰਕੇ ਕਹਿੰਦੇ ਤੁਸੀਂ ਸਿਆਣੇ ਹੋ ਪਿਆਰਿਓ। ਉਹ ਮਿਲਵਰਤਨੀਏ ਸਿੱਖ ਸਨ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ, ਮਿਲਵਰਤਨੀ ਤੁਹਾਨੂੰ ਪਤਾ ਹੋਣਾ, ਅੱਜ ਨਹੀਂ ਇਹ ਸਾਡੇ ਕੋਲ ਮਾਦਾ ਹੀ ਨਹੀਂ ਜੀ ਹੈਗਾ, ਛੱਡ ਦਿਓ, ਆਪਾਂ ਗੱਲਾਂ ਹੀ ਕਰ ਰਹੇ ਹਾਂ, ਲੰਮੀ ਨਜ਼ਰ ਨਹੀਂ ਖਾਗੀ। ਉਹ ਸਿੰਘਾਂ ਨੂੰ ਵੀ ਮਿਲਦੇ ਸਨ ਤੇ ਹਕੂਮਤ ਵਿੱਚ ਵੀ ਠੇਕੇਦਾਰੀ ਕਰਦੇ ਸਨ। ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ ਉਹੀ ਨਵਾਬੀ ਲੈ ਕੇ ਆਏ ਸਨ। ਉਹਨਾਂ ਨੂੰ ਪਹਿਲਾਂ ਤਨਖਾਹ ਲਾਈ, ਰਤਨ ਸਿੰਘ ਭੰਗੂ ਕਹਿੰਦਾ ਪਹਿਲਾਂ ਤਨਖਾਹ ਲਾਈ ਉਹਨਾਂ ਨੂੰ। ਉਹਨਾਂ ਕਿਹਾ ਮੈਨੂੰ ਤਨਖਾਹ ਤੇ ਬੇਸ਼ੱਕ ਲਾ ਲਓ। ਉਹਨਾਂ ਕਿਹਾ ਜੀ ਅਸੀਂ ਪਾਤਸ਼ਾਹੀ ਦਾਅਵਾ ਰੱਖਣੇ ਆ। ਉਹ ਕਹਿੰਦਾ ਦਾਅਵਾ ਪਾਤਸ਼ਾਹੀ ਰੱਖਿਆ ਜੇ, ਮੈਂ ਤੁਹਾਨੂੰ ਕਹਿੰਦਾ ਪਾਤਸ਼ਾਹੀ ਬਣਿਆ ਜੇ, ਪਰ ਜਿਹੜੀ ਨਵਾਬੀ ਮਿਲੀ ਹੈ ਕੁਝ ਖਿੱਤੇ ਤੇ ਕਰਕੇ ਦਿਖਾਓ ਸਿੱਖਾਂ ਦੀ ਪਾਤਸ਼ਾਹੀ ਕਿਹੋ ਜਿਹੀ ਹੋਵੇਗੀ। ਉਹਨਾਂ ਨੂੰ ਚਾੜ ਦਿੱਤਾ ਗਿਆ। ਜਦੋਂ ਚਰਖੜੀ ਤੇ ਘੁਮਾਇਆ, ਬਾਅਦ ਚ ਉਤਰ ਕੇ ਕਹਿੰਦੇ ਆ ਕਿ ਤੁਸੀਂ ਸਿਆਣੇ ਹੋ, ਇੱਕੋ ਇੱਕ ਤੇਰਾ ਪੁੱਤਰ ਹੈ, ਤੂੰ ਆਪਣੇ ਪੁੱਤ ਨੂੰ ਬਚਾ ਨਹੀਂ ਸਕਦਾ, ਤੂੰ ਇਸ ਨੂੰ ਬਚਾ ਲੈ, ਤੇਰੀ ਅੰਸ਼ ਅੱਗੇ ਚੱਲੇਗੀ। ਉੱਥੇ ਯਾਦ ਰੱਖਿਓ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੀਹਾਂ 'ਚ ਖਲੋਤੇ ਚੇਤੇ ਆਏ। ਵਾਪਰੀ ਘਟਨਾ ਸਰਹੰਦ ਹੈ। ਉੱਥੇ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਆਪਣਾ ਪੁੱਤਰ ਚਰਖੜੀ ਤੇ ਚੜਿਆ, ਸੱਚੀ ਮੁੱਚੀ ਅੱਧ ਬੇਹੋਸ਼ ਹੋਇਆ ਤੇ ਭਾਈ ਸ਼ਬੇਗ ਸਿੰਘ ਇੱਕੋ ਦਮ ਆਵਾਜ਼ ਦੇ ਕੇ ਕਹਿੰਦਾ ਤੈਨੂੰ ਪਤਾ ਨਹੀਂ ਸਿੱਖਨ ਕਾਜ ਗੁਰੂ ਹਮਾਰੇ, ਇਹ ਸ਼ਬਦ ਵਰਤਦੇ ਨੇ, ਸੀਸ ਗਵਾਏ ਸਨ ਪਰਵਾਰੇ, ਚਾਰੇ ਪੁੱਤਰ ਜਾਨ ਕੁਹਾਏ, ਸੋ ਚੰਡੀ ਕੀ ਭੇਟ ਚੜਾਏ, ਹਮਰੇ ਕਾਰਨ ਗੁਲ ਕੁਲੇ ਗਵਾਈ, ਹਮ ਕੁਲ ਰਾਖੈ ਕਵਨ ਵਡਾਈ। ਕਿਹਦਾ ਦਿਲ ਨਹੀਂ ਕਰਦਾ ਆਪਣੀ ਕੁੱਲ ਬਚਾਵੇ ਕਾਜ਼ੀ? ਸਾਡੇ ਗੁਰੂ ਨੇ ਸਾਡੀ ਕੁੱਲ ਬਚਾਉਣ ਦੇ ਲਈ ਆਪਣੀ ਨਾਦੀ ਪੁੱਤਰਾਂ ਦੀ ਕੁੱਲ ਖਤਮ ਕਰ ਦਿੱਤੀ, ਉਹਨਾਂ ਤੇ ਚਾਰਾਂ ਵਿੱਚੋਂ ਇੱਕ ਨਹੀਂ ਰੱਖਿਆ, ਤੇ ਮੈਂ ਇੱਕ ਦੀ ਖਾਤਰ ਧਰਮ ਤੋਂ ਕਿਵੇਂ ਡੋਲ ਜਾਵਾਂ? ਮੇਰੀ ਯਾਦ ਬੇਨਤੀ ਫਿਰ ਸੁਣਿਓ, ਇਹ ਸਪਿਰਿਟ ਹੈ ਅੱਜ ਇਹ ਮੋਗੀ ਜੀ ਕਿਤੇ। ਮੈਂ ਪਿਛਲੇ ਦਿਨ ਵੀ ਕਿਹਾ ਸੀ ਇਹਨੂੰ ਬਿਲਕੁਲ ਵੀ ਆਪਾਂ ਢੇਰੀ ਢਾਹ ਕੇ ਬਹਿ ਜਾਂਦੇ ਹਾਂ, ਨਹੀਂ ਜੀ ਖਤਮ ਕਹਾਣੀ।
ਉੱਥੇ ਦੇਖੋ ਉਹ ਬੜੀ ਜੁਰਤ ਨਾਲ ਕਹਿ ਰਹੇ ਆ ਕਿ ਸਤਿਗੁਰੂ ਨੇ ਸਾਡੀ ਖਾਤਰ ਆਪਣਾ ਆਪ ਸਭ ਕੁਝ ਕੁਰਬਾਨ ਕਰ ਦਿੱਤਾ। ਮੇਰੀ ਫਿਰ ਬੇਨਤੀ ਹੈ ਕਿ ਦੂਸਰੀ ਘਟਨਾ ਰਤਨ ਸਿੰਘ ਭੰਗੂ ਨੇ ਲਿਖੀ ਹੈ। ਬਾਬਾ ਜੀ ਦੀ ਥਾਂ ਤਾਂ ਇੱਥੇ ਵੇ ਨਾ, ਇੱਕ ਤੁਹਾਨੂੰ ਪਤਾ ਹੋਣਾ ਹੈ ਬਿਹਾਰ ਚ ਪਟਨੇ ਦੇ ਨੇੜੇ ਵੀ ਇੱਕ ਫਤਿਹਗੜ੍ਹ ਜੇ, ਮੈਂ ਫਿਰ ਕਦੀ ਸਮਾਂ ਮਿਲਿਆ ਗੱਲ ਕਰਾਂਗਾ, ਉਹਨੂੰ ਦੂਜਾ ਫਤਿਹਗੜ੍ਹ ਕਹਿੰਦੇ ਆ, ਹੈ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਹੀ ਉਹ। ਹੁਣ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਉਤਾਰ ਦਿੱਤੀ। ਚਲੋ ਇਤਿਹਾਸ ਵਿੱਚ ਕਿਹਾ ਜਾਂਦਾ 22 ਦਿਨ ਜ਼ਿਕਰ ਕੀਤਾ ਜਾਂਦਾ, ਖੋਪਰੀ ਤੋਂ ਬਿਨਾਂ ਭਾਈ ਸਾਹਿਬ ਰਹੇ। ਬਸ ਇੰਨੀ ਗੱਲ ਅਸੀਂ ਲੁਕਾ ਜਾਂਦੇ ਹਾਂ ਜੀ। ਜਦੋਂ ਭਾਈ ਸਾਹਿਬ ਨੂੰ ਉਹਨੇ ਸ਼ਬਦ ਕਹੇ, ਜ਼ਕਰੀਏ ਨੇ ਕਿਹਾ ਵੀ ਮੈਂ ਤੇਰੇ ਕੇਸ ਜਿਹੜੇ ਨੇ, ਜਦੋਂ ਵਾਰ-ਵਾਰ ਤੂੰ ਕਹਿ ਰਿਹਾ ਮੇਰੀ ਕਿਸੇ ਸਿੱਖੀ ਕੇਸਾਂ ਨਾਲ ਨਿਭੇ, ਕੇਸਾਂ ਨਾਲ ਨਿਭੇ, ਮੈਂ ਛਿੱਤਰ ਮਾਰ ਕੇ ਜੁੱਤੀ ਮਾਰ ਕੇ ਕਿਹਾ ਸੀ ਨਾ, ਭਾਈ ਸਾਹਿਬ ਜੀ ਦੇ ਕੇਸਾਂ ਲਈ ਸ਼ਬਦ ਵਰਤੇ, ਜੁੱਤੀ ਮਾਰ ਕੇ ਉਡਾਵਾਂਗਾ। ਬਸ ਯਾਦ ਰੱਖਿਓ, ਉਹ ਕਿਰਤੀ ਸਿੱਖ ਸੀ, ਬੰਦਗੀ ਵਾਲਾ ਸਿੱਖ ਸੀ, ਸਿੱਖ ਦੀ ਸੇਵਾ ਲੰਗਰ ਨਾਲ ਕਰਦਾ ਸੀ। ਉਹਨਾਂ ਨੇ ਇੱਕੋ ਗੱਲ ਕਹੀ, ਉਹ ਕੇਸਗੜ੍ਹ guru gobind singh ji ਦੀ ਮੋਹਰ ਹੈ, ਇਹ guru gobind singh ji ਦਾਤ, ਇਹਦੇ ਲਈ ਜੁੱਤੀ ਦੀ ਗੱਲ ਕਰਨਾ ਹੈ। ਯਾਦ ਰੱਖੀ, ਤੂੰ ਮੇਰੀ ਖੋਪੜੀ ਲਾਹੀ ਹੈ, ਇਸ ਕਰਕੇ ਲਾਹਣ ਲੱਗਾ ਮੇਰੀ ਮੌਤ ਹੋ ਜਾਏ, ਪਰ ਮੈਂ ਤੈਨੂੰ ਚੈਲੰਜ ਕਰਨਾ, ਮੈਂ ਉਨੀ ਦੇਰ ਤੱਕ ਨਹੀਂ ਮਰਨਾ ਜਿੰਨੀ ਦੇਰ ਤੱਕ ਜੁੱਤੀ ਅੱਗੇ ਤੈਨੂੰ ਲਾ ਕੇ ਨਹੀਂ ਲਿਜਾਂਦਾ। ਸਾਡਾ ਇਤਿਹਾਸ ਇਹੀ ਹੈ ਨਾ ਜੀ। ਮੈਂ ਕਿਹਾ ਕਥਾਵਾਚਕ ਨਹੀਂ ਸੁਣਾਉਂਦੇ, ਕਿਉਂਕਿ ਨਹੀਂ ਮੰਜੀ ਸਾਹਿਬ ਡਰਦੇ ਆ, ਕਿਉਂਕਿ ਜਵਾਬ ਕੀ ਦਿਆਂਗੇ। ਯਾਦ ਰੱਖਿਓ, ਇਹ ਮੇਰੀ ਤੁਹਾਡੀ ਕਹਾਣੀ ਨਹੀਂ, ਇਹ ਉਸ ਦੀ ਹੈ ਜਿਹੜਾ ਖੋਪੜੀ ਤੋਂ ਬਿਨਾਂ ਬੈਠਾ ਹੋਇਆ ਹੈ। ਉਸ ਦੀ ਤੁਲਨਾ ਆਪਣੇ ਨਾਲ ਨਾ ਕਰੀਏ। ਉਹਨਾਂ ਕਿਹਾ ਮੈਂ ਤੈਨੂੰ ਆਪਣੇ ਅੱਗੇ ਲਾ ਕੇ ਲਿਜਾਊਂਗਾ। ਸੱਚਮੁੱਚ ਸਾਡਾ ਇਤਿਹਾਸ ਕਹਿੰਦਾ ਕਿ ਜ਼ਕਰੀਏ ਨੂੰ ਪਿਆ ਹੋਇਆ ਬੰਨ ਪਿਸ਼ਾਬ ਦਾ, ਭਾਈ ਸਾਹਿਬ ਦੀ ਜੁੱਤੀ ਸਿਰ ਤੇ ਵੱਜਦੀ ਸੀ। ਰਤਨ ਸਿੰਘ ਭੰਗੂ ਨੇ ਤੇ ਹੋਰ ਵੀ ਕਿਹਾ ਕਿ ਉਹ ਜੁੱਤੀ ਗਵਾਚ ਗਈ, ਦੁਬਾਰਾ ਜੁੱਤੀ ਲਿਆਂਦੀ, ਜੁੱਤੀ ਪੈਰਾਂ 'ਚ ਪਾ ਕੇ ਫਿਰ ਮਾਰੀ, ਉਹਦੀ ਮੌਤ ਹੋਈ। ਭਾਈ ਸਾਹਿਬ ਭਾਈ ਤਾਰੂ ਸਿੰਘ ਜੀ, ਉਹਨਾਂ ਨੇ ਜਦੋਂ ਚਲਾਣਾ ਕੀਤਾ, ਜਿੱਦਣ ਸ਼ਹੀਦ ਹੋਏ, ਉਹਨਾਂ ਨੇ ਇੱਕ ਸ਼ਬਦ ਕਿਹਾ ਸੀ, ਬੜੇ ਬੈਰਾਗਮਈ ਸ਼ਬਦ ਨੇ, ਮੈਂ ਹੁਣ ਜਾਣ ਲੱਗਾ ਪਰ ਮੈਂ ਇਸ਼ਨਾਨ ਕਰਨਾ ਹੈ, ਸੁਧਾਸਰ ਦਾ ਜਲ ਲਿਆ ਦਿਓ। ਅੰਮ੍ਰਿਤਸਰ ਦਾ ਜਲ ਲਿਆ ਕੇ ਭਾਈ ਸਾਹਿਬ ਨੂੰ ਇਸ਼ਨਾਨ ਕਰਾਇਆ ਗਿਆ, ਜਪਜੀ ਸਾਹਿਬ ਦਾ ਪਾਠ ਕੀਤਾ, ਪੰਜ ਸਿੰਘਾਂ ਨੇ ਅਰਦਾਸ ਕੀਤੀ। ਜਦੋਂ ਅਰਦਾਸ ਕਰਕੇ ਮੱਥਾ ਟੇਕਿਆ, ਭਾਈ ਸਾਹਿਬ ਸ਼ਹਾਦਤ ਦਾ ਜਾਮ ਪੀ ਗਏ। ਕਵੀ ਰਤਨ ਸਿੰਘ ਭੰਗੂ ਕਹਿੰਦਾ, ਇੱਧਰ ਭਾਈ ਸਾਹਿਬ ਜੀ ਦਾ ਸਰੀਰ ਦਾ ਸੰਸਕਾਰ ਹੋ ਰਿਹਾ ਸੀ, ਅੰਦਰ ਵਾਲਾ ਅਡੋਲ ਭਾਈ ਤਾਰੂ ਸਿੰਘ guru gobind singh ji ਨੇ ਆਪਣੇ ਪੁੱਤਰ ਬਾਬਾ ਫਤਿਹ ਸਿੰਘ ਦਾ ਪਹਿਰੇਦਾਰ ਬਣਾ ਦਿੱਤਾ।
ਦੇਖੋ ਉਸ ਬੰਦੇ ਦੀ ਉਡਾਰੀ, ਕਹਿੰਦਾ ਭਾਈ ਤਾਰੂ ਸਿੰਘ ਜੀ ਨੂੰ, ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਨੂੰ ਬਾਬਾ ਫਤਿਹ ਸਿੰਘ ਜੀ ਦਾ ਉਹਨਾਂ ਡਿਉੜੀਦਾਰ ਬਣਾ ਦਿੱਤਾ। ਮੈਂ ਤਾਂ ਬੇਨਤੀ ਕੀਤੀ ਕਿ ਬਾਬਾ ਫਤਿਹ ਸਿੰਘ ਜੀ ਇਸ ਨੀਆਂ 'ਚ ਜਿਹੜਾ ਚਿਣਗ ਨਿਕਲੀ, ਮਹਾਰਾਜ ਨੇ ਐਵੇਂ ਸ਼ਬਦ ਨਹੀਂ ਵਰਤਿਆ। ਮੈਂ ਕੱਲ੍ਹ ਵੀ ਕਿਹਾ ਸੀ ਕਿ ਆਤਿਸ਼ ਦਮਾ ਰਾ ਫਰੋਜ਼ਾ ਕੁਨੀ, ਉਹ ਚੰਗਿਆੜੀ ਸ਼ਬਦ ਵਰਤਿਆ, ਪਰ ਨਾਲ ਇੱਕ ਕਹਿ ਦਿੱਤਾ ਚੰਗਿਆੜੀ ਤੂੰ ਬੁਝਾਉਣ ਦਾ ਯਤਨ ਕੀਤਾ, ਭਾਂਬੜ ਬਲ ਗਿਆ। ਇਹਨਾਂ ਦਾ ਜੀਵਨ ਪਿਆਰੋ ਚੰਗਿਆੜੀ ਸੀ ਜਿਹੜਾ ਅੱਜ ਵੀ ਭਾਂਬੜ ਬਣਦਾ ਹੈ। ਫਿਰ ਅਰਜ਼ ਹੈ ਇੱਥੇ ਸ਼ਬਦ ਅੰਮ੍ਰਿਤ ਪੀਵੋ। ਮੈਂ ਚਲੋ ਇਸ ਵਿਸ਼ੇ ਸੰਬੰਧੀ ਨਹੀਂ ਕਹਾਂਗਾ, ਅੰਮ੍ਰਿਤ guru gobind singh ji ਦੀ ਦਿੱਤੀ ਹੋਈ ਦਾਤ ਹੈ। ਅੱਜ ਇਹ ਵੀ ਕਿਹਾ ਗਿਆ ਵੀ ਜ਼ਰੂਰ ਜ਼ਿਕਰ ਕਰਿਆ ਜੇ ਕਿ ਧਰਮ ਕਨਵਰਟ ਕਰਨ ਦਾ ਬੜਾ ਚੱਲ ਰਿਹਾ ਜੀ, ਸਾਰੇ ਲੋਕ ਘਰਾਂ 'ਚ ਬੈਠੇ ਸੁਣਦੇ ਆ। ਇੱਕ ਮੈਂ ਤੁਹਾਨੂੰ ਬੇਨਤੀ ਕਰਦੇ ਆ, ਜਿਹੜਾ ਬੰਦਾ ਪੈਸੇ ਪਿੱਛੇ ਧਰਮ ਕਨਵਰਟ ਕਰ ਰਿਹਾ ਨਾ, ਉਹ ਧਰਮੀ ਨਹੀਂ ਹੋ ਸਕਦਾ। ਜਿਹੜੀ ਚੀਜ਼ ਨੂੰ ਪੈਸਾ ਖਿੱਚ ਕੇ ਲੈ ਜਾਓ, ਰੂਹਾਨੀਅਤ ਨਹੀਂ ਹੋ ਸਕਦੀ। ਦੂਜੀ ਗੱਲ, ਜਦੋਂ ਕਿਸੇ ਅੰਦਰ ਧਰਮ ਦੀ ਚਿਣਗ ਪੈਦਾ ਹੁੰਦੀ ਹੈ, ਦੁਨੀਆ ਭਰ ਦੇ ਡਰਾਵੇ ਤੇ ਦੁਨੀਆ ਭਰ ਦੀ ਦੌਲਤ ਉਹਨੂੰ ਕਦੀ ਪ੍ਰਭਾਵਿਤ ਨਹੀਂ ਕਰ ਸਕਦੀ। ਮੈਂ ਆਪ ਜੀ ਨੂੰ ਇੱਕ ਬੇਨਤੀ ਕੀਤੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਅਸੀਂ ਸਾਰੇ ਇੱਕ ਲਫ਼ਜ਼ ਵਰਤਨੇ ਕਿ ਇਕੱਲੀ ਸਾਡੀ ਸਮੱਸਿਆ ਨਹੀਂ, ਪੂਰੇ ਇਸ ਵਰਲਡ ਪਲੈਨਟ ਤੇ ਕਿਸੇ ਧਰਮ ਉੱਤੇ ਸਿਆਸਤ ਹਾਵੀ ਹੋ ਗਈ, ਧਰਮ ਉੱਤੇ ਸਿਆਸਤ ਹਾਵੀ ਹੋ ਗਈ। ਨਹੀਂ ਪਿਆਰਿਓ, ਝੂਠ ਹੈ। ਸਿਸਟਮ ਉੱਤੇ ਸਿਆਸਤ ਹਾਵੀ ਹੋ ਜਾਂਦੀ ਹੈ, ਧਰਮ ਉੱਤੇ ਕਦੀ ਸਿਆਸਤ ਨਹੀਂ ਹਾਵੀ ਹੁੰਦੀ। ਫਿਰ ਇਹ ਲਫ਼ਜ਼ ਸੁਣਿਓ, ਧਰਮ ਉੱਤੇ ਸਿਆਸਤ ਹਾਵੀ ਹੋ ਜੂਗੀ, ਸਿਸਟਮ ਤੇ ਹੋ ਸਕਦੀ ਹੈ, ਪ੍ਰਬੰਧ ਤੇ ਹੋ ਸਕਦੀ ਹੈ। ਫਿਰ ਅਰਜ਼ ਸੁਣੋ, ਇੱਥੇ ਸਿਆਸਤ ਹੋਈ ਹੈ ਇਸ ਕਿਲੇ ਦੇ ਵਿੱਚ ਰਾਜਨੀਤੀ ਖੇਡੀ ਗਈ। ਠੰਡੇ ਬੁਰਜ ਤੋਂ ਸਾਹਿਬਜ਼ਾਦੇ ਆਉਂਦੇ ਪਏ ਆ, ਸਿਆਸਤ ਇਹ ਖੇਡੀ ਗਈ, ਵੱਡਾ ਦਰਵਾਜ਼ਾ ਬੰਦ ਕਰ ਦਿੱਤਾ, ਛੋਟੀ ਖਿੜਕੀ ਖੋਲ ਦਿੱਤੀ। ਆਖਰ ਤਾਂ ਨੀਤੀ ਸੀ ਨਾ, ਸਿਆਸਤ ਖੇਡੀ ਵੀ ਬੱਚਿਆਂ ਦੇ ਬਾਬਿਆਂ ਦੇ ਸਿਰ ਝੁਕ ਜਾਣਗੇ। ਯਾਦ ਰੱਖਿਓ, ਉੱਥੇ ਧਰਮ ਜਿੱਤ ਗਿਆ ਤੇ ਉਹ ਜਿਹੜੀ ਰਾਜਨੀਤੀ ਕਰੂਰਤਾ ਵਾਲੀ ਸੀ ਉਹ ਹਾਰ ਗਈ। ਸਾਹਿਬਜ਼ਾਦਿਆਂ ਨੇ ਸੀਸ ਨਹੀਂ ਝੁਕਾਇਆ। ਦੂਜੀ ਬੇਨਤੀ, ਚਾਂਦਨੀ ਚੌਂਕ ਹੈ, ਉੱਥੇ ਸਿਆਸਤ ਹੀ ਹੈ ਨਾ ਜੀ, ਸਿਆਸਤੀ ਤਾਂ ਹਾਵੀ ਹੋਣ ਲਈ ਕਹਿ ਰਹੀ ਹੈ ਵੀ ਤੁਹਾਨੂੰ ਆਹ ਕੁਝ ਦਿਆਂਗੇ, ਆਹ ਕੁਝ ਦਿਆਂਗੇ, ਜਿਹੜਾ ਦਿਨ ਆ ਰਿਹਾ ਹੈ। ਮੇਰੀ ਫਿਰ ਬੇਨਤੀ ਹੈ ਪਿਆਰਿਓ, ਉਸ ਚਾਂਦਨੀ ਚੌਂਕ ਵਿੱਚ ਸਿਆਸਤ ਨੇ ਡਰਾਵੇ ਵੀ ਦਿੱਤੇ, ਲਾਲਚ ਵੀ ਦਿੱਤੇ, ਪਰ ਜਿਹਦੇ ਅੰਦਰ ਧਰਮ ਸੀ ਨਾ, ਉੱਥੇ ਸਿਆਸਤ ਖਤਮ ਹੋ ਗਈ, ਧਰਮ ਜਿੱਤ ਗਿਆ ਹੈ। ਮੇਰੀ ਸ਼ਾਇਦ ਇਸ ਗੱਲ ਤੋਂ ਤੁਸੀਂ ਬੁਰਾ ਨਾ ਮਨਾਇਓ, ਧਰਮੀ ਬੰਦਾ ਇੱਕ ਵੀ ਪੈਦਾ ਹੋ ਜਾਏ। ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਜ਼ਿਕਰ ਕਰਨੇ ਆ ਨਾ ਜੀ, ਪਰ ਯਾਦ ਰੱਖਿਓ, ਮੇਰੀ ਹੱਥ ਜੋੜ ਕੇ ਬੇਨਤੀ ਏ, ਕੌਮ ਵਿੱਚ ਪੈਦਾ ਹੋਈਆਂ ਸ਼ਖਸੀਅਤਾਂ ਹੀ ਕੌਮ ਨੂੰ ਬਦਲ ਕੇ ਜਾਂਦੀਆਂ ਹੁੰਦੀਆਂ ਨੇ। ਜੇ ਕਿਸੇ ਅੰਦਰ ਧਰਮ ਪੈਦਾ ਹੋ ਗਿਆ, ਸੱਚਮੁੱਚ ਉਹ ਬਦਲ ਦਿੰਦਾ ਹੈ। ਮਹਾਰਾਜ ਜੀ ਨੇ ਕਿਹਾ, ਮਾਤਾ ਨੇ ਕਿਹਾ, ਪੁੱਤਰ ਤੂੰ ਅੰਮ੍ਰਿਤ ਪੀ ਤੇ ਅੰਮ੍ਰਿਤ ਪੀ ਕੇ ਸਦਾ ਕਾਲ ਵਾਸਤੇ ਜੀ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ, ਪਿਆਰਿਓ ਮੈਂ ਕੱਲ੍ਹ ਵੀ ਕਿਹਾ, ਅੰਮ੍ਰਿਤ ਛਕਣ ਵਾਲਿਆਂ ਵਿੱਚ ਉਦੋਂ ਕਿ ਬਾਬਾ ਜੀ ਦਾ ਜਨਮ ਬਿਲਕੁਲ ਛੋਟੇ ਸਨ ਬਾਬਾ ਫਤਿਹ ਸਿੰਘ ਜੀ। ਚਲੋ ਮੈਂ ਡੇਟ ਦਾ ਜ਼ਿਕਰ ਤਾਂ ਨਹੀਂ ਕਰ ਰਿਹਾ, ਮੈਨੂੰ ਪਤਾ ਹੈ, ਤੁਹਾਨੂੰ ਸਭ ਨੂੰ ਪਤਾ ਹੈ ਡੇਟ ਸੰਬੰਧੀ, ਪਰ ਸਭ ਤੋਂ ਛੋਟੇ ਨੇ ਅੰਮ੍ਰਿਤ ਛਕਣ ਵਾਲੇ। ਗੁਰੂ ਸਾਹਿਬ ਜੀ ਨੇ ਗੱਲ ਕਹੀ, ਜਿਹੜੇ ਆਪਾਂ ਕਹਿੰਦੇ ਹਾਂ ਜੀ ਮੇਰੀਆਂ ਬਾਕੀ ਸਾਰੀਆਂ ਰਹਿਤਾਂ ਹੈਗੀਆਂ ਨੇ, ਮੈਂ ਝੂਠ ਨਹੀਂ ਬੋਲਦਾ, ਕੁਝ ਖਾਂਦਾ ਪੀਂਦਾ ਨਹੀਂ, ਉਂਝ ਕਕਾਰ ਨਹੀਂ ਪਾਏ, ਅੰਮ੍ਰਿਤ ਨਹੀਂ ਛਕਿਆ, ਬਾਕੀ ਸਾਰੀਆਂ ਰਹਿਤਾਂ ਨੇ। ਚੇਤੇ ਰੱਖਿਓ, ਪਹਿਲੀ ਰਹਿਤ ਹੀ ਅੰਮ੍ਰਿਤ ਛਕਣਾ ਹੈ। ਪ੍ਰਥਮ ਰਹਿਤ ਇਹ ਯਾਨ, ਉਹ ਥੋੜਾ ਕਿਹਾ ਵੀ ਕੇਸ ਰੱਖ ਲਈ, ਤੇ ਜੇ ਕੇਸ ਅੰਮ੍ਰਿਤ ਤੋਂ ਬਿਨਾਂ ਰੱਖੇ ਤੇ guru gobind singh ji ਨੇ ਸ਼ਬਦ ਕਹੇ ਨੇ, ਧਰੇ ਕੇਸ ਪੌਲ ਬਿਨਾਂ ਭੇਖੀ ਮੂੜਾ ਸਿੱਖ। ਇਹ ਮੂਰਖ ਸ਼ਬਦ ਸਿੱਖ ਵਰਤਿਆ। ਪ੍ਰਥਮ ਰਹਿਤ ਜੇ ਜਾਨ ਖੰਡੇ ਕੀ ਪੌਲ ਛਕੈ, ਉਹ ਮੇਰਾ ਸਿੱਖ ਜਿਹੜਾ ਸਭ ਤੋਂ ਪਹਿਲਾਂ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਕਰਦਾ, ਖੰਡੇ ਦੀ ਪੌਲ ਲੈਂਦਾ ਹੈ। ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ, ਪੁੱਤਰ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਮੈਂ ਫਿਰ ਬੇਨਤੀ ਥੋੜੇ ਅਰਥ ਕਰਕੇ, ਸਮਾਂ ਤੁਹਾਡਾ ਕਾਫੀ ਜ਼ਿਆਦਾ ਲੈ ਲਿਆ, ਤੁਸੀਂ ਟਿਕਾ ਬਣਾਇਆ। ਸਦਾ ਚਿਰ ਜੀਵੋ ਕੀ ਹੈ, ਥੋੜਾ ਸਮਾਂ ਹੀ ਵਿਸਤਾਰ ਕਰਦਾ। ਹੁਣ ਬਾਬਾ ਜੀ ਸਿਰਫ 7 ਸਾਲ ਦੀ ਉਮਰ ਹੈ। ਮੈਂ ਸੋਚ ਰਿਹਾ ਸਾਂ ਗੁਰੂ ਹਰਕ੍ਰਿਸ਼ਨ ਸਾਹਿਬ 8 ਸਾਲ ਦੀ ਉਮਰ, ਬਸ ਇੰਨੀ ਹੈ ਜੀ। ਬਾਬਾ ਜੀ 7 ਸਾਲ ਦੀ ਉਮਰ, ਬਾਬਾ ਜ਼ੋਰਾਵਰ ਸਿੰਘ ਜੀ 9 ਸਾਲ ਦੀ ਉਮਰ। ਸਾਡੇ ਕਥਾ ਵਾਲਿਆਂ ਵਾਸਤੇ 7 ਸਾਲ ਹੈ। ਮੈਂ ਅਰਜ਼ ਕੀਤੀ, ਉਸ ਥੋੜੀ ਜਿਹੀ ਇਸ ਮ੍ਰਿਤ ਮੰਡਲ ਦੀ ਜ਼ਿੰਦਗੀ ਵਿੱਚੋਂ ਜਿਹੜੀ ਰੂਹਾਨੀ ਜ਼ਿੰਦਗੀ ਨਿਕਲੀ ਹੈ, ਉਸ ਦਾ ਪਾਰਾਵਾਰ ਕੋਈ ਨਹੀਂ। ਇੱਕ ਤੁਕ ਆਪਣਾ ਸਾਂਝੀ ਕਰਨੀ ਚਾਹਨਾ। ਗੁਰੂ ਗ੍ਰੰਥ ਸਾਹਿਬ 'ਚ ਦੋ ਤੁਕਾਂ ਨੇ, ਏਕ ਨਿਮਖ ਜੋ ਸਿਮਰਨ ਮੈਂ ਜੀਆ, ਤੁਸੀਂ ਪੜ੍ਹਿਆ ਨਾ, ਨਿਮਖ ਨਾ ਬਿਸਰੋ ਤੁਮਕੋ ਹਰ ਹਰ। ਏਕ ਨਿਮਖ ਜੋ ਸਿਮਰਨ ਮੈਂ ਜੀਆ, ਕੋਟ ਦਿਨਸ ਲਾਖ ਸਦਾ ਥਿਰ ਥੀਆ। ਲਫ਼ਜ਼ ਸੁਣੋ, ਕੋਟ ਲਾਖ ਸਦਾ। ਕਹਿਣ ਲੱਗੇ ਜਿਹੜਾ ਇੱਕ ਘੜੀ ਵੀ ਇੱਕ ਨਿਮਖ ਸਿਮਰਨ ਜੀ ਗਿਆ, ਉਸ ਜੀਵਨ ਵਿੱਚੋਂ ਉਹੋ ਜਿਹਾ ਜੀਵਨ ਨਿਕਲਦਾ ਜਿਸ ਜੀਵਨ ਦਾ ਮੁਕਾਬਲਾ ਲੱਖਾਂ ਸਾਲਾਂ ਦੀ ਉਮਰ ਵੀ ਨਹੀਂ ਕਰ ਸਕਦੀ। ਉਹ ਨਿਮਖ ਜ਼ਿੰਦਗੀ ਹੈ ਜਿਹਨੂੰ ਆਪ ਜੀ ਸੁਖਮਨੀ ਸਾਹਿਬ 'ਚ ਪੜ੍ਹਦੇ ਹੋ, ਕਿਨਕਾ ਏਕ ਜਿਸ ਜੀ ਵਸਾਵੈ ਤਾਂ ਕੀ ਮਹਿਮਾ ਗਨੀ ਨ ਆਵੈ। ਉਂਝ ਵੈਸੇ ਅਸੀਂ ਸਾਰੇ ਕਿਣਕੇ ਦਾ ਅਰਥ ਥੋੜਾ ਕਰਨੇ ਆ ਜੀ। ਮੈਂ ਬੇਨਤੀ ਕਰ ਰਿਹਾ ਨਾ, ਕਿਣਕੇ ਦਾ ਅਰਥ ਥੋੜਾ ਨਹੀਂ। ਕਿਣਕੇ ਦਾ ਅਰਥ ਥੋੜਾ ਕਿਵੇਂ ਹੋ ਗਿਆ ਜੀ? ਆਪਾਂ ਕਹਾਂ ਕਿਣਕਾ ਮੁੱਕ ਗਿਆ। ਨਹੀਂ ਨਹੀਂ ਨਹੀਂ, ਅਸੀਂ ਜਿੰਨੇ ਬੈਠੇ ਹਾਂ ਸਾਰਾ ਇੱਕ ਕਤਰਾ ਹੀ ਹਾਂ।
ਫਿਰ ਸੁਣਿਓ ਧਿਆਨ ਨਾਲ, ਕਿਨਕਾ ਇੱਕ ਜੀ ਜੀ ਬਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੇ ਦਾ ਅਰਥ ਹੈ, ਜਿੰਨੀ ਕੁ ਮੈਨੂੰ ਸਮਝ ਪਈ ਇਹਦਾ ਅਰਥ ਹੈ ਥੋੜਾ ਜੀ, ਇੱਕ ਅੱਧਾ ਕੁ ਸਕਿੰਟ ਵਾਹਿਗੁਰੂ ਕਿਹਾ, ਬਾਹਰ ਨਿਕਲ ਕੇ ਜੋ ਮਰਜ਼ੀ ਕਰੀ ਜਾਏ ਤੇ ਨਾਲ ਹੀ ਕਹੀ ਜਾਏ ਮਹਾਰਾਜ ਕਹਿ ਕੇ ਗਏ ਕਿਨਕਾ ਇੱਕ ਜੀ ਜੀ ਬਸਾਵੇ ਤਾਂ ਕੀ ਮਹਿਮਾ ਗਨੀ ਨਾ ਆਵੇ। ਉਹ ਨਹੀਂ ਪਿਆਰਿਓ, ਜਿਸ ਦਿਨ ਮੈਂ ਬੜੀ ਧੀਆਂ ਭੈਣਾਂ ਬੈਠੀਆਂ ਨੇ, ਜਿਸ ਦਿਨ ਸਾਡਾ ਜਨਮ ਹੋਇਆ ਉਸ ਤੋਂ ਪਹਿਲਾਂ ਸਿਰਫ ਇੱਕ ਕਤਰਾ ਹੈ, ਇੱਕ ਕਿਨਕਾ ਹੈ। ਉਸ ਕਿਨਕੇ ਨੂੰ ਬਿਲਕੁਲ ਛੋਟਾ ਨਾ ਸਮਝੋ, ਉਸ ਕਿਨਕੇ ਵਿੱਚੋਂ ਵਿਸਤਾਰ ਹੁੰਦਾ ਹੈ ਤੇ ਬੰਦਾ 70 ਸਾਲ ਤੱਕ ਜੀ ਕੇ ਜਾਂਦਾ। ਸਿਰਫ ਦੁਨਿਆਵੀ ਉਦਾਹਰਨ ਹੈ। ਬੋਹੜ ਦਾ ਬੀਜ ਇੱਕ ਕਿਨਕਾ ਹੈ, ਨਿੱਕਾ ਜਿਹਾ ਨਾ, ਉਸ ਨਿੱਕੇ ਜਿਹੇ ਬੀਜ ਨੂੰ ਜਿਹੜਾ ਖਸਖਸ ਦੇ ਦਾਣੇ ਨਾਲੋਂ ਵੀ, ਖਸਖਾਸ ਦੇ ਦਾਣੇ ਨਾਲੋਂ ਵੀ ਬਰੀਕ ਹੈ, ਵੇਖਣ ਵਾਲਾ ਕਹਿੰਦਾ ਇਹ ਨਿੱਕਾ ਜਿਹਾ ਹੋਏ, ਉਹਨੂੰ ਪਤਾ ਨਹੀਂ ਜਦੋਂ ਧਰਤੀ ਵਿੱਚ ਇਹਨੇ ਅੰਕੁਰ ਬਣਿਆ ਨਾ।